ਇਹ ਜਿਹੜਾ ਕੇਂਦਰ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ, ਕਾਰਪੋਰੇਟ ਘਰਾਣਿਆਂ ਦੇ ਹੱਕ ਦੀਆਂ ਨੀਤੀਆਂ ਇਹ ਅਪਣਾ ਰਹੇ ਆ, ਉਸ ਦੇ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਨੇ ਬੰਦ ਦੀ ਕਾਲ ਦਿੱਤੀ ਆ ਤੇ ਇਹਦੇ ਵਿੱਚ ਸਾਡਾ ਸਾਰੇ ਆਵਾਮ ਹੀ ਸਾਥ ਦੇ ਰਿਹਾ, ਕਿਉਂਕਿ ਕੋਈ ਵੀ ਐਸਾ ਤੱਕ ਮਤਲਬ ਨਹੀਂ ਕਿ ਜਿਹੜਾ ਇਸ ਸਰਕਾਰ ਤੋਂ ਸੁਖੀ ਹੋਵੇ, ਚਾਹੇ ਕੋਈ ਬਿਜ਼ਨਸਮੈਨ ਆ, ਕੋਈ ਦੁਕਾਨਦਾਰ ਆ ਤੇ ਕਿਸਾਨ ਆ, ਮਜ਼ਦੂਰ, ਮੁਲਾਜ਼ਮ, ਸਾਰੇ ਇਸ ਸਰਕਾਰ ਤੋਂ ਦੁਖੀ। ਅੱਜ ਸਾਰਿਆਂ ਨੇ ਸਾਡਾ ਸਾਥ ਦਿੱਤਾ। ਜੋ ਅਸੀਂ 2020-21 ਦੇ ਵਿੱਚ ਤਿੰਨ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਏ ਸੀ, ਜਿਹੜੀਆਂ ਮੰਗਾਂ ਸਾਡੇ ਨਾਲ ਇਹਨਾਂ ਨੇ ਡਿਸਕਸ ਕੀਤੀਆਂ, ਸਾਨੂੰ ਵਿਸ਼ਵਾਸ ਦਿਵਾਇਆ ਸੀਗਾ, ਉਹ ਤੋਂ ਮੁੱਕਰਨ ਦੇ ਰੋਸ ਵਜੋਂ ਸੰਯੁਕਤ ਮੋਰਚੇ ਨੇ 26 ਜਨਵਰੀ ਦੀ ਟਰੈਕਟਰ ਮਾਰਚ ਦੀ ਕਾਲ ਦਿੱਤੀ ਸੀ, ਜਿਹੜੀ ਬੜੀ ਸਫਲ ਰਹੀ ਆ। ਸੋ ਉਸ ਤੋਂ ਬਾਅਦ ਜਿਹੜਾ ਦੋ ਫੋਰਮ ਦਿੱਲੀ ਗਏ ਆ, ਉਹਨਾਂ ਮੰਗਾਂ ਨੂੰ ਮਨਵਾਉਣ ਵਾਸਤੇ, ਆਪਦੀ ਗੱਲ ਰੱਖਣ ਵਾਸਤੇ। ਬੜੇ ਦੁੱਖ ਦੀ ਗੱਲ ਆ ਕਿ ਇਸ ਦੇਸ਼ ਦੇ ਵਾਸੀ ਜੋ ਵੀ ਕੋਈ ਕਿਸੇ ਨੂੰ ਸਰਕਾਰ ਤੋਂ ਸ਼ਿਕਾਇਤ ਆ, ਉਹਨਾਂ ਦੀਆਂ ਮੁਸ਼ਕਲਾਂ, ਆਪਦੀਆਂ ਮੁਸ਼ਕਲਾਂ ਆਪਦੇ ਦੇਸ਼ ਦੀ ਰਾਜਧਾਨੀ ਕੋਲ ਉਹ ਆਪਦੀ ਗੱਲ ਰੱਖਣ ਵਾਸਤੇ ਗਏ। ਉਹਨਾਂ ਨੂੰ ਰੋਕ ਕੇ ਹਰਿਆਣੇ ਦੇ ਬਾਰਡਰਾਂ ਤੇ ਲਾਠੀ ਚਾਰਜ ਕੀਤਾ ਗਿਆ, ਗੋਲੀਆਂ ਵਰ੍ਹਾਈਆਂ ਗਈਆਂ, ਅੱਥਰੂ ਗੈਸ ਸਿੱਟੇ ਗਏ, ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਜੋ ਕਿ ਜੇ ਉਹ ਗੱਲ ਰੱਖਣੀ ਚਾਹੁੰਦੇ ਸੀ ਜਾਂ ਦਿੱਲੀ ਵੀ ਜਾ ਵੜਦੇ ਤੇ ਉਹਨਾਂ ਨੇ ਕਿਹੜਾ ਕੋਈ ਭੰਨ ਤੋੜ ਕਰਨੀ ਸੀਗੀ। ਜੋ ਉਹਨਾਂ ਤੇ ਅਤਿਆਚਾਰ ਕੀਤਾ, ਉਹਦੇ ਨਾਲ ਸਾਨੂੰ ਬੇਗਾਨਗੀ ਦਾ ਅਹਿਸਾਸ ਕਰਵਾਇਆ ਗਿਆ। ਇੱਕ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਗੁਲਾਮਾਂ ਦੀ ਤਰ੍ਹਾਂ ਸਾਡੇ ਨਾਲ ਵਰਤਾਓ ਕੀਤਾ ਗਿਆ। ਉਹਦੇ ਰੋਸ ਵਜੋਂ ਅਸੀਂ ਇਹ ਜਿਹੜਾ ਭਾਰਤ ਬੰਦ ਆ, ਇਹਨੂੰ ਸਫਲ ਬਣਾਉਣ ਵਾਸਤੇ ਬੇਨਤੀਆਂ ਕਰ ਰਹੇ ਹਾਂ। ਸੋ ਸਾਰੇ ਆਵਾਮ ਦੀ ਅਸੀਂ ਲੜਾਈ ਲੜ ਰਹੇ ਹਾਂ। ਜੇ ਕਿਸਾਨ ਮਰਦਾ, ਸਾਰਾ ਕਾਰੋਬਾਰ ਹੀ ਸਾਡਾ ਜਿਹੜਾ ਤਹਿਸ ਨਹਿਸ ਹੁੰਦਾ। ਜੇ ਸਾਡੀ ਜੇਬ 'ਚ ਪੈਸੇ ਹੋਣਗੇ ਤੇ ਅਸੀਂ ਆ ਬਾਜ਼ਾਰ 'ਚ ਤਾਂ ਹੀ ਆਵਾਂਗੇ, ਜਿਹੜਾ ਵੀ ਕੋਈ ਸਮਾਨ ਰੋਜ਼ਮੱਰਾ ਦੀਆਂ ਸਾਨੂੰ ਲੋੜਾਂ ਪੈਂਦੀਆਂ ਖਰੀਦਣ ਵਾਸਤੇ। ਜਿਹੜੇ ਕਿ ਦੋ ਚਾਰ ਘਰਾਣੇ ਜਿਨ੍ਹਾਂ ਨੂੰ ਇਹ ਫਾਇਦਾ ਦੇਣ ਜਾ ਰਹੇ ਆ, ਉਹਦੇ ਨਾਲ ਬਾਜ਼ਾਰ ਨਹੀਂ ਚੱਲਦੇ, ਬਾਜ਼ਾਰ ਆਮ ਜਨਤਾ ਨਾਲ ਚੱਲਦੇ ਆ। ਜੇ 60% ਜਨਤਾ ਜਿਹੜੀ ਸੁਖੀ ਹੋਊਗੀ, ਉਹਨਾਂ ਦਾ ਮਿਆਰ ਉੱਚਾ ਹੋਊਗਾ ਤੇ ਸਾਰੇ ਖੁਸ਼ਹਾਲ ਹੋਣਗੇ।
ਪ੍ਰਧਾਨ ਜੀ, ਇਹ ਬੰਦ ਅੱਜ ਕਿੰਨੇ ਵਜੇ ਤੱਕ?
ਇਹ 4 ਵਜੇ ਤਾਈਂ ਬੰਦ ਕੀਤਾ ਹੋਇਆ ਜੀ, ਸਵੇਰ ਤੋਂ ਲੈ ਕੇ। ਜਿਹੜੇ ਦੋਧੀ ਆ ਉਹਨਾਂ ਨੂੰ 10 ਵਜੇ ਤਾਈਂ ਛੋੜ ਆ, ਜਾਂ ਮੈਡੀਸਨ ਵਾਲੇ ਜਾਂ ਜੋ ਕਿਸੇ ਦੇ ਫਲੈਟ ਆ ਬਾਹਰ ਜਾਣਾ, ਜਿਹਨੇ ਦਿੱਲੀ ਨੂੰ ਜਾਣਾ, ਤੇ ਉਹਨਾਂ ਦੀਆਂ ਮਜਬੂਰੀਆਂ ਐਮਰਜੈਂਸੀ ਦੇਖਦੇ ਹੋਏ ਅਸੀਂ ਉਹਨਾਂ ਨੂੰ ਛੋਟ ਦਿੱਤੀ ਹੋਈ ਆ। ਬਾਕੀ ਸਾਰਾ ਕਾਰੋਬਾਰ ਬੰਦ ਰੱਖਣ ਵਾਸਤੇ ਅਸੀਂ ਬੇਨਤੀ ਕਰ ਰਹੇ ਹਾਂ।
ਅੱਜ ਵੀ ਸਰਕਾਰ ਨਹੀਂ ਜਾਗਦੀ ਤਾਂ ਆਪਣਾ ਅਗਲਾ ਐਕਸ਼ਨ ਕੀ ਹੈ?
ਇਹ ਦੇਖੋ, ਸਮੇਂ-ਸਮੇਂ ਮੀਟਿੰਗਾਂ, ਜਿਵੇਂ 18 ਤਰੀਕ ਨੂੰ ਮੀਟਿੰਗ ਆ ਸੰਯੁਕਤ ਕਿਸਾਨ ਮੋਰਚੇ ਦੀ, ਉਹਨੂੰ ਦੇਖਦੇ ਹੋਏ ਜੋ ਵੀ ਫੈਸਲਾ ਦੇਣਗੇ, ਇਹ ਸਰਕਾਰ ਦੀ ਚਾਲ ਨੂੰ ਸਮਝਦੇ ਹੋਏ, ਜਿਹੜਾ ਸੰਯੁਕਤ ਮੋਰਚਾ ਇਹ ਹਮੇਸ਼ਾ ਹੀ ਸ਼ਾਂਤਮਈ ਅੰਦੋਲਨ ਕਰਦਾ, ਆਪਦੀ ਆਵਾਜ਼ ਪਹੁੰਚਾਉਂਦਾ, ਕਦੇ ਸਰਕਾਰਾਂ ਨਾਲ ਡਾਂਗਾ ਸੋਟੇ ਨਾਲ ਨਹੀਂ ਲੜਿਆ ਜਾਂਦਾ। ਪਬਲਿਕ ਦਾ ਜਮਹੂਰੀ ਹੱਕ ਹੈ ਕਿ ਉਹ ਆਪਣੀ ਗੱਲ ਰੱਖ ਸਕਦੇ ਆ। ਜੋ ਵੀ ਸਾਨੂੰ ਉਹ ਅਗਲੀ ਕਾਲ ਦੇਣਗੇ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ ਤੇ ਉਹਨੂੰ ਕਾਮਯਾਬ ਕਰਾਂਗੇ।
ਹਾਂਜੀ ਪ੍ਰਧਾਨ ਜੀ, ਅੱਜ ਜੋ ਭਾਰਤ ਬੰਦ ਕਰਵਾਇਆ ਜਾ ਰਿਹਾ, ਕਿਸ ਸੰਬੰਧ 'ਚ ਕਰਵਾਇਆ ਜਾ ਰਿਹਾ?
ਜਿਹੜਾ ਅੱਜ ਦਾ ਜਿਹੜਾ ਭਾਰਤ ਬੰਦ ਦਾ ਸੰਯੁਕਤ ਮੋਰਚਾ ਤੇ ਕੇਂਦਰ ਦੀਆਂ ਟ੍ਰੇਡ ਯੂਨੀਅਨਾਂ ਤੇ ਆਮ ਜਿੰਨੀਆਂ ਵੀ ਸੰਸਥਾਵਾਂ, ਸਾਰਿਆਂ ਵੱਲੋਂ ਜਿਹੜੀ ਇਹ ਭਾਰਤ ਬੰਦ ਦਾ ਸੱਦਾ, ਉਹਦੇ ਤੇ ਤਕਰੀਬਨ ਹਰੇਕ ਸੰਸਥਾਵਾਂ ਨੇ ਨਾਲ ਭਰਵਾਂ ਸਹਿਯੋਗ ਦਿੱਤਾ। ਬੰਦ ਕਰਾਉਣ ਦਾ ਜਿਹੜਾ ਕਾਰਨ ਆ, ਜਿਹੜਾ ਕਿ ਜਿਹੜਾ ਸੈਂਟਰ ਦੀ ਮੋਦੀ ਸਰਕਾਰ ਆ, ਪਿਛਲੇ ਲੰਮੇ ਸਮੇਂ ਤੋਂ ਜਿਹੜਾ ਕਾਰਪੋਰੇਟ ਨੂੰ ਹਰੇਕ ਲਿਆ ਕੇ ਜਿਹੜੀ ਥੱਲੇ ਆਪਣਾ ਜਿਹੜਾ ਹਰੇਕ ਦਾ ਧੰਦਾ, ਭਲਾ ਉਹ ਕਿਸਾਨੀ ਹੈ, ਭਲਾ ਵਪਾਰ ਹੈ, ਹਰੇਕ ਧੰਦੇ 'ਚ ਲਿਆ ਕੇ ਉਹਨਾਂ ਨੂੰ ਸਾਰਿਆਂ ਦੇ ਜਿਹੜੇ ਧੰਦੇ ਚੌਪਟ ਕਰ ਰਹੀ ਹੈ। ਆਉਣ ਜਿਵੇਂ ਪਹਿਲਾਂ ਤੋਂ ਵੇਖਿਆ ਕਿ ਜਿਹੜਾ ਕਿਸਾਨੀ ਤੋਂ ਲੈ ਕੇ ਦੂਜੇ ਜਿਹੜੇ ਵੱਡੇ ਵੱਡੇ ਦੁਕਾਨਦਾਰ ਦੇ ਲੈ ਕੇ ਮਾਲ ਖੜੇ ਕਰਦੇ ਆ, ਅੱਜ ਕਿਸੇ ਦਾ ਧੰਦਾ ਨਹੀਂ ਰਹਿਣ ਦਿੱਤਾ, ਕਿਉਂਕਿ ਉਹਨਾਂ ਦਾ ਮੁੱਖ ਨਿਸ਼ਾਨਾ ਹੀ ਇਹ ਹੈ ਕਿ ਜਿਹੜੇ ਛੋਟੇ ਆ ਉਹ ਤਾਂ ਦਫਾ ਹੋ ਜਾਓ, ਜਿਹੜੇ ਜ਼ਿਆਦਾ ਵੱਡੇ ਬਣ ਜਾਓ ਤੇ ਜਾਂ ਫਿਰ ਵੱਡੇ ਹੀ ਆ ਜਾਓ, ਕਿਉਂਕਿ ਸਾਰਾ ਕਾਰਪੋਰੇਟ ਦੇ ਹੱਥੀਂ ਵੇਚਣ ਕਰਕੇ ਦੇਸ਼ ਨੂੰ ਜਿਹੜਾ ਇਹ ਮੁੱਖ ਅੱਜ ਦੀ ਜਿਹੜਾ ਅੱਜ ਇਹ ਪ੍ਰੋਗਰਾਮ ਰੱਖਿਆ ਉਹ ਭਾਰਤ ਬੰਦ ਦਾ ਇਸੇ ਕਰਕੇ ਹੀ ਰੱਖਿਆ, ਕਿਉਂਕਿ ਜਿਹੜਾ ਇਹ ਸੈਂਟਰ ਦੀ ਸਰਕਾਰ ਨੂੰ ਨੱਥ ਪਾਈ ਜਾ ਸਕੇ, ਇਹਨਾਂ ਨੂੰ ਜਿਹੜਾ ਉਹ ਕਾਰਪੋਰੇਟ ਦੇ ਥੱਲਿਓਂ ਕੱਢਿਆ ਜਾ ਸਕੇ। ਜੇਕਰ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਵਿੱਚੋਂ ਨਹੀਂ ਨਿਕਲਦੀ ਤਾਂ ਇਹਦੇ ਵਾਸਤੇ ਵੱਡਾ ਸੰਘਰਸ਼ ਲੜਨਾ ਜਿਹੜਾ ਸ਼ੁਰੂ ਕੀਤਾ ਹੋਇਆ ਹੀ ਹੈ, ਤੇ ਆਉਣ ਵਾਲੇ ਦਿਨਾਂ 'ਚ ਇਹ ਸਰਕਾਰ ਨੂੰ ਹੋਰ ਵੀ ਜਿਹੜਾ ਪੜ੍ਹਨੇ ਪਾਇਆ ਜਾਊਗਾ।
ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦੀ ਕਾਲ ਦਿੱਤੀ ਗਈ?
ਜਿਹੜੀ ਅੱਜ ਦੀ ਕਾਲ ਆ, ਸਵੇਰ ਤੋਂ ਲੈ ਕੇ ਹੀ ਹੈ, ਸ਼ਾਮ ਦੇ 4 ਵਜੇ ਤੱਕ ਬੰਦ ਆ। ਉਹਦੇ ਵਿੱਚ ਤਕਰੀਬਨ ਸਾਨੂੰ ਜੋ ਵੀ ਮੰਨ ਲਓ ਟਰਾਂਸਪੋਰਟ ਆ, ਕੋਈ ਬੱਸ ਆ, ਕੁਛ ਨਹੀਂ, ਜਾਂ ਰੋਡਵੇਜ ਆ, ਕੁਛ ਨਹੀਂ ਚੱਲ ਰਿਹਾ। ਪੂਰਾ ਸਮਰਥਨ ਹੈ, ਕੋਈ ਵਹੀਕਲ ਨਹੀਂ ਚੱਲ ਰਿਹਾ। ਜੇ ਕੋਈ ਐਮਰਜੈਂਸੀ ਆ, ਜਿਹੜਾ ਸ਼ਹਿਰ ਦੇ ਵਿੱਚ ਕੋਈ ਮੰਨ ਲਓ ਆਪਣਾ ਮਰੀਜ਼ ਹੈ ਜਾਂ ਕੋਈ ਬੱਚੇ ਦਾ ਪੇਪਰ ਹੈ ਤੇ ਜਾਂ ਜਿਹੜਾ ਵਿਆਹ ਸ਼ਾਦੀ ਹੈ, ਉਹਨਾਂ ਨੂੰ ਛੋੜ ਆ, ਬਾਕੀ ਸਾਰੇ ਤਬਕਿਆਂ ਨੂੰ ਇਹਨਾਂ ਧਰਨਿਆਂ ਦੇ ਵਿੱਚ ਪਹੁੰਚਣ ਦਾ ਸੱਦਾ ਤੇ ਵੱਡੀ ਲਾਮਬੰਦੀ ਕਰਕੇ ਜਿਹੜਾ ਭਾਰਤ ਬੰਦ ਦਾ ਜਿਹੜਾ ਪ੍ਰੋਗਰਾਮ ਆ ਉਹਨੂੰ ਸਫਲ ਕਰਨ ਵਾਸਤੇ ਲੱਗੇ ਹੋਏ ਆ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਮੈਂ ਜ਼ਿਲ੍ਹਾ ਪ੍ਰਧਾਨ ਡੈਮੋਕ੍ਰੈਟਿਕ ਟੀਚਰ ਫਰੰਟ ਦਾ।
ਓਕੇ।
ਮੁਲਾਜ਼ਮਾਂ ਦੇ ਵੱਲੋਂ ਅਸੀਂ ਅੱਜ ਇਸ ਹੜਤਾਲ ਦੇ ਵਿੱਚ ਸ਼ਾਮਲ ਹੋਏ ਹਾਂ। ਅਸੀਂ ਹੜਤਾਲ ਕਰਕੇ ਅਸੀਂ ਇਸ ਸੰਘਰਸ਼ ਦਾ ਹਿੱਸਾ ਬਣੇ ਹਾਂ। ਇਹ ਜਿਹੜੀ ਹੜਤਾਲ ਆ, ਇਹ ਕਿਸੇ ਕਿਸੇ ਇੱਕ ਵਰਗ ਦੀ ਨਹੀਂ ਗੀ। ਇਹ ਹੜਤਾਲ ਕਿਰਤੀ ਲੋਕਾਂ ਦੀ ਕਾਰਪੋਰੇਟ ਦੇ ਖਿਲਾਫ ਹੜਤਾਲ ਆ। ਜਿਹੜਾ ਦੇਸ਼ ਦਾ ਸਰਮਾਇਆ ਉਹਨਾਂ ਕਾਰਪੋਰੇਟਾਂ ਨੂੰ ਲੁਟਾਇਆ ਜਾ ਰਿਹਾ। ਨੀਤੀਆਂ, ਕੁੱਲ ਨੀਤੀਆਂ ਜਿਹੜੀਆਂ ਉਹ ਕਾਰਪੋਰੇਟ ਦੇ ਹੱਕ 'ਚ ਬਣਾਈਆਂ ਜਾ ਰਹੀਆਂ ਤੇ ਜਿਹੜਾ ਮਜ਼ਦੂਰ ਆ, ਜਿਹੜਾ ਕੰਮ ਕਰਨ ਵਾਲਾ, ਇਹ ਇੱਥੇ ਜਿਹੜੀ ਵਰਗ ਵੰਡ ਆ ਜਿਹੜੀ ਅਸੀਂ ਇਹ ਗੱਲ ਸਮਝਦੇ ਹਾਂ ਵੀ ਇੱਕ ਪਾਸੇ ਲੋਕ ਉਹ ਖੜੇ ਆ ਜਿਹੜੇ ਕੰਮ ਕਰਦੇ ਆ, ਜਿਹੜੇ ਸਵੇਰੇ ਕੰਮ ਤੇ ਜਾਂਦੇ ਆ ਤੇ ਸ਼ਾਮ ਨੂੰ ਕੰਮ ਤੋਂ ਮੁੜ ਕੇ ਆਉਂਦੇ ਆ। ਜੇਕਰ ਉਹ ਇੱਕ ਦਿਨ ਵੀ ਕੰਮ ਤੇ ਨਾ ਜਾਣ ਤਾਂ ਆਥਣੇ ਦੇ ਘਰੇ ਰੋਟੀ ਨਹੀਂ ਜੁੜਦੀ। ਅਸੀਂ ਉਸ ਵਰਗ ਦੇ ਨਾਲ ਸੰਬੰਧਿਤ ਆ। ਤਾਂ ਇੱਕ ਪਾਸੇ ਉਹ ਲੋਕ ਆ ਜਿਹੜੇ ਵਿਹਲੇ ਬੈਠ ਕੇ ਖਾਂਦੇ ਆ ਔਰ ਲੋਕਾਂ ਨੂੰ ਲੁੱਟਣ ਦਾ ਕੰਮ ਉਹਨਾਂ ਨੇ ਬਣਾਇਆ ਹੋਇਆ ਤੇ ਇੱਥੋਂ ਦੀਆਂ ਸਰਕਾਰਾਂ ਜਿਹੜੀਆਂ ਉਹ ਉਹਨਾਂ ਦੇ ਹੱਕ 'ਚ ਭੁਗਤ ਰਹੀਆਂ। 18 ਲੱਖ ਕਰੋੜ ਰੁਪਈਆ ਕਾਰਪੋਰੇਟ ਦਾ ਇਸ ਮੋਦੀ ਸਰਕਾਰ ਨੇ ਜਿਹੜਾ ਉਹ ਮਾਫ ਕੀਤਾ ਤੇ 35,000 ਕਰੋੜ ਰੁਪਈਆ ਇਸੇ ਸਾਲ ਜਿਹੜਾ ਲੰਘਿਆ ਸਾਲ 23-24 ਵਾਲਾ ਜਿਹੜਾ ਹੈਗਾ ਫਾਈਨੈਂਸ਼ੀਅਲ ਈਅਰ, ਇਹਦੇ ਵਿੱਚ ਉਹਨਾਂ ਨੇ ਮਾਫ ਕੀਤਾ। ਤੇ ਜੇ ਕਿਸਾਨਾਂ ਦੇ ਕਰਜ਼ੇ ਦੀ ਗੱਲ ਕਰਦੇ, ਜੇ ਮਜ਼ਦੂਰ ਦੇ ਰੁਜ਼ਗਾਰ ਦੀ ਗੱਲ ਕਰਦੇ ਤਾਂ ਉਹ ਪਾਸੇ ਲਾਂਭੇ ਸਿੱਟਿਆ ਹੋਇਆ। ਧਰਮ ਦਾ ਮੁਲੰਮਾ ਚੜਾ ਕੇ ਸਰਕਾਰਾਂ ਫਿਰ ਉਸ ਗੱਦੀ ਦੇ ਕਾਬਜ਼ ਹੋਣਾ ਚਾਹੁੰਦੀਆਂ। ਇਹ ਕਿਰਤੀ ਲੋਕਾਂ ਦੀ ਹੜਤਾਲ ਹੈ, ਇਹ ਦੁਕਾਨਦਾਰਾਂ ਦੀ ਹੜਤਾਲ ਹੈ, ਇਹ ਮਜ਼ਦੂਰਾਂ ਦੀ ਹੜਤਾਲ ਹੈ, ਇਹ ਮੁਲਾਜ਼ਮਾਂ ਦੀ ਹੜਤਾਲ ਆ। ਇਸ ਕਰਕੇ ਇਸ ਹੜਤਾਲ ਦੇ ਵਿੱਚ ਲੋਕਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਤੇ ਦੱਸਣਾ ਚਾਹੀਦਾ ਇਸ ਮੋਦੀ ਨੂੰ, ਇਸ ਮੋਦੀ ਲਾਣੇ ਨੂੰ ਦੱਸਣਾ ਚਾਹੀਦਾ ਕਿ ਤੁਸੀਂ ਧਰਮਾਂ ਦੇ ਨਾਂ ਤੇ ਹੁਣ ਦੁਬਾਰਾ ਗੱਦੀਆਂ ਤੇ ਨਹੀਂ ਬੈਠ ਸਕੋਗੇ ਜਿੰਨਾ ਚਿਰ ਲੋਕਾਂ ਦੇ ਰੁਜ਼ਗਾਰ ਦਾ ਪ੍ਰਬੰਧ ਨਹੀਂ ਕਰਦੇ, ਜਿੰਨਾ ਚਿਰ ਲੋਕਾਂ ਦੀ ਰੋਟੀ ਦਾ ਪ੍ਰਬੰਧ ਨਹੀਂ ਕਰਦੇ। ਤੁਸੀਂ ਇਸ ਤਰ੍ਹਾਂ ਸਾਡਾ ਨੌਜਵਾਨ ਜਿਹੜਾ ਇੱਥੋਂ ਨਿਰਾਸ਼ ਹੋ ਕੇ, ਇੱਥੋਂ ਪੜ੍ਹ ਲਿਖ ਕੇ ਵੱਡੀਆਂ ਡਿਗਰੀਆਂ ਹਾਸਲ ਕਰਕੇ ਉਹ ਬਾਹਰ ਕੈਨੇਡਾ ਵਾਲੇ ਪਾਸੇ ਜਿਹੜਾ ਉਹ ਕੂਚ ਕਰ ਰਿਹਾ। ਕਿਉਂ ਕਰ ਰਿਹਾ? ਕਿਉਂਕਿ ਇੱਥੇ ਰੁਜ਼ਗਾਰ ਹੈ ਨਹੀਂ, ਇੱਥੇ ਰੁਜ਼ਗਾਰ ਦੀ ਕੋਈ ਗਰੰਟੀ ਹੈ ਨਹੀਂ। ਜੇ ਰੁਜ਼ਗਾਰ ਆ ਉਹ ਕੱਚਾ ਤੇ ਪਿੱਲਾ ਤੇ ਜਮਾਂ ਜਿਹੜਾ ਠੇਕੇ ਤੇ ਆਊਟਸੋਰਸਿੰਗ ਰੁਜ਼ਗਾਰ ਆ। PRTC ਦੇ ਮੁਲਾਜ਼ਮ ਆ ਸਿਰਫ 10% ਜਿਹੜੇ ਉਹ ਪੱਕੇ ਮੁਲਾਜ਼ਮਾਂ ਤੇ ਬਾਕੀ 90% ਜਿਹੜੇ ਮੁਲਾਜ਼ਮ ਉਹ ਕੱਚੇ ਮੁਲਾਜ਼ਮ ਆ। ਜੇ ਤੁਹਾਡੇ ਰੁਜ਼ਗਾਰ ਦੇ ਵਿੱਚੋਂ, ਤੁਹਾਡੀ ਨੌਕਰੀ ਦੇ ਵਿੱਚੋਂ, ਤੁਹਾਡੇ ਕੰਮ ਦੇ ਵਿੱਚੋਂ ਤੁਹਾਨੂੰ ਰੋਟੀ ਨਾ ਜੁੜੂਗੀ ਤਾਂ ਫਿਰ ਲੋਕ ਇਹਨਾਂ ਸਰਕਾਰਾਂ ਦੇ ਗਲ ਪੈਣਗੇ। ਇਹ ਗਲ ਪੈਣ ਦਾ ਜਿਹੜਾ ਅੱਜ ਇਹ ਆਗਾਜ਼ ਹੋ ਚੁੱਕਿਆ ਤੇ ਮੋਦੀ ਹੁਣ ਜਿਹੜਾ ਸੁਪਨੇ ਲੈ ਰਿਹਾ ਦੁਬਾਰਾ ਫਿਰ ਗੱਦੀ ਤੇ ਬੈਠਣ ਦੇ, ਇਹ ਗੱਦੀ ਦੇ ਲੋਕ ਨਹੀਂ ਬਿਠਾਉਣਗੇ। ਅੱਜ ਦੀ ਜਿਹੜੀ ਹੜਤਾਲ ਆ ਇਹ ਦਊਗੀ ਸੰਦੇਸ਼ ਉਹਨਾਂ ਨੂੰ ਕਿ ਕਿਰਤੀ ਲੋਕ ਜਿਹੜੇ ਸਾਰੀ ਦੁਨੀਆ ਦੇ ਜਿਹੜੇ ਕਿਰਤੀ ਲੋਕ ਉਹ ਇਕੱਠੇ ਆ ਤੇ ਕਿਰਤੀ ਲੋਕ ਇਕੱਠੇ ਹੋ ਕੇ ਲੜਦੇ ਆ।